ਅੱਜ 13 ਜਨਵਰੀ ਲੋਹੜੀ ਵਾਲੇ ਦਿਨ ਸਵੇਰ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਚਾਰੇ ਖਬਰਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਤੁਸੀਂ ਦੇਖ ਰਹੇ ਹੋ Live Sach TV ਤੇ ਮੈਂ ਹਾਂ ਤੁਹਾਡਾ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਪਹਿਲੀ ਵੱਡੀ ਖਬਰ ਹੈ ਕਿ ਡੱਲੇਵਾਲ ਹੋਰਾਂ ਦੇ ਸ਼ੰਭੂ ਖਨੌਰੀ ਮੋਰਚੇ, ਸ਼ੰਭੂ ਮੋਰਚੇ ਤੇ SKM Bharat ਦੀ ਅੱਜ ਏਕਤਾ ਮੀਟਿੰਗ ਹੋਣ ਜਾ ਰਹੀ ਹੈ। ਇਹ ਮੀਟਿੰਗ ਜਿਹੜੀ ਹੈ ਇਹ ਪਾਤੜਾਂ ਦੇ ਵਿੱਚ ਹੋਵੇਗੀ। ਪਹਿਲਾਂ ਜਦੋਂ ਮੋਗਾ ਦੇ ਵਿੱਚ ਇੱਕ ਵੱਡੀ ਮਹਾਪੰਚਾਇਤ SKM ਨੇ ਕੀਤੀ ਤਾਂ ਇੱਕ ਪ੍ਰਪੋਜ਼ਲ ਲੈ ਕੇ ਏਕਤਾ ਦੀ, ਇੱਕ 6 ਨੁਕਾਤੀ ਏਕਤਾ ਮਤਾ ਲੈ ਕੇ ਸੰਯੁਕਤ ਕਿਸਾਨ ਮੋਰਚਾ ਭਾਰਤ ਜਿਹੜਾ ਉਹ ਡੱਲੇਵਾਲ ਹੋਰਾਂ ਦੇ ਕੋਲ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਖੁਦ ਚੱਲ ਕੇ ਗਿਆ। ਉਸ ਤੋਂ ਬਾਅਦ ਇੱਕ ਬੜੀ ਦੁਚਿੱਤੀ ਜੀ ਵਾਲੀ ਖਬਰ ਉੱਡੀ। ਉਹ ਖਬਰ ਇਹ ਸੀ ਕਿ ਜਿਹੜਾ ਖਨੌਰੀ ਮੋਰਚਾ ਹੈ ਉੱਥੋਂ ਇੱਕ ਪ੍ਰੈਸ ਕਾਨਫਰੰਸ, ਇੱਕ ਬਿਆਨ ਆਇਆ ਕਿ ਅਸੀਂ ਤਾਂ ਜਿਹੜੀ ਏਕਤਾ ਮੀਟਿੰਗ 15 ਤਰੀਕ ਨੂੰ ਪਟਿਆਲੇ ਕੀਤੀ ਜਾਣੀ ਹੈ ਉਹਦੇ 'ਚ ਆ ਨਹੀਂ ਸਕਦੇ, ਸਾਡੇ ਕੋਲ ਟਾਈਮ ਨਹੀਂ ਹੈਗਾ, ਤੇ ਤੁਸੀਂ ਜੇ ਆ ਸਕਦੇ ਤੇ ਇੱਥੇ ਆ ਜਾਓ। ਕੁਝ ਮੀਡੀਆ ਨੇ ਇਹ ਵੀ ਖਬਰਾਂ ਦਿੱਤੀਆਂ ਵੀ ਉਹ ਆਨਾਕਾਨੀ ਕਰ ਰਹੇ ਨੇ, ਉਹ ਏਕਤਾ ਤੋਂ ਟਾਲਾ ਮਾਰ ਰਹੇ ਨੇ। ਪਰ ਉਸ ਤੋਂ ਬਾਅਦ ਫਿਰ ਯਤਨ ਹੋਏ ਤੇ ਫਿਰ ਅੱਜ ਦੀ ਇਹ ਖਬਰ ਹੈ ਕਿ ਹੁਣ 15 ਤਰੀਕ ਤੋਂ ਪਹਿਲਾਂ ਯਾਨੀ ਅੱਜ 13 ਤਰੀਕ ਨੂੰ ਪਾਤੜਾਂ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ, ਕਿਉਂਕਿ ਖਨੌਰੀ ਮੋਰਚੇ ਤੋਂ ਵੀ ਪਾਤੜਾਂ ਨੇੜੇ ਪੈਂਦਾ ਤੇ ਬਾਕੀ ਜਥੇਬੰਦੀਆਂ ਨੂੰ ਵੀ ਉੱਥੇ ਜਾਣਾ ਉਹਨਾਂ ਨੇ ਮੰਨ ਲਿਆ। ਤਾਂ ਅੱਜ ਫਿਰ ਜਿਹੜਾ ਡੱਲੇਵਾਲ ਹੋਰਾਂ ਦਾ ਖਨੌਰੀ ਮੋਰਚਾ ਹੈ, ਸ਼ੰਭੂ ਮੋਰਚਾ ਹੈ ਔਰ ਉਧਰ SKM Bharat ਹੈ, ਇਹਨਾਂ ਤਿੰਨਾਂ ਫੋਰਮਾਂ ਦੀ ਮੀਟਿੰਗ ਅੱਜ ਪਾਤੜਾਂ 'ਚ ਹੋ ਰਹੀ ਹੈ। ਹੁਣ ਇਹ ਪਤਾ ਦੁਪਹਿਰ 1 ਵਜੇ ਤੱਕ ਲੱਗੇਗਾ, ਉੱਥੋਂ ਤੁਹਾਨੂੰ ਆਪਾਂ ਲਾਈਵ ਦਿਖਾਵਾਂਗੇ ਕਿ ਕਿੱਥੋਂ ਤੱਕ ਸਹਿਮਤੀ ਬਣੀ ਹੈ, ਕਿਉਂਕਿ ਵਿਚਾਰਧਾਰਕ ਵਖਰੇਵੇਂ ਨੇ, ਲੜਾਈ ਲੜਨ ਦੇ ਤਰੀਕਿਆਂ ਨੂੰ ਲੈ ਕੇ ਵਖਰੇਵੇਂ ਨੇ। ਇੱਕ ਮੋਰਚਾ ਜਿਹੜਾ ਹੈ ਉਹ ਕਿਸਾਨ ਮਜ਼ਦੂਰ ਮੋਰਚਾ ਦੇ ਰੂਪ 'ਚ ਕੰਮ ਕਰ ਰਿਹਾ ਹੈ, ਇੱਕ ਮੋਰਚਾ ਜਿਹੜਾ ਹੈ ਉਹ SKM ਗੈਰ ਸਿਆਸੀ ਦੇ ਰੂਪ 'ਚ ਕੰਮ ਕਰ ਰਿਹਾ ਹੈ ਔਰ ਇੱਕ ਮੋਰਚਾ ਜਿਹੜਾ ਹੈ ਪੂਰੇ ਭਾਰਤ ਪੱਧਰ ਦੀਆਂ ਕਿਸਾਨ ਜਥੇਬੰਦੀਆਂ ਦਾ ਉਹ SKM Bharat ਦੇ ਰੂਪ 'ਚ ਕੰਮ ਕਰ ਰਿਹਾ ਹੈ। ਤੇ ਵਿਚਾਰਧਾਰਕ ਵਖਰੇਵੇਂ ਸਾਰੀਆਂ ਜਥੇਬੰਦੀਆਂ 'ਚ ਨੇ, ਪਰ ਮੋਰਚਿਆਂ ਦੇ ਵਿੱਚ ਵੀ ਵਖਰੇਵੇਂ ਨੇ। ਹੁਣ ਕਿੱਥੋਂ ਤੱਕ ਸਹਿਮਤੀ ਬਣਦੀ ਹੈ ਇਹ ਪਤਾ ਲੱਗੂ ਅੱਜ ਦੁਪਹਿਰ ਤੱਕ ਜਦੋਂ ਮੀਟਿੰਗ ਹੋਏਗੀ। ਵੈਸੇ ਪੂਰਾ ਪੰਜਾਬ ਚਾਹੁੰਦਾ ਹੈ ਕਿ ਏਕਤਾ ਹੋਣੀ ਚਾਹੀਦੀ ਹੈ। ਹਾਂ, ਸਰਕਾਰ ਨੂੰ ਤਾਂ ਏਕਤਾ ਜਿਹੜੀ ਆ ਉਹ ਚੰਗੀ ਨਹੀਂ ਲੱਗਦੀ, ਹਕੂਮਤਾਂ ਤਾਂ ਚਾਹੁੰਦੀਆਂ ਹੁੰਦੀਆਂ ਨੇ ਖਿੰਡੇ ਪੁੰਡੇ ਰਹੋ, ਅੱਡੋ ਅੱਡ ਰਹੋ, ਤੇ ਪਰ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਕਿ ਏਕਤਾ ਹੋ ਜਾਏ। ਇਸ ਤੋਂ ਅਗਲਾ ਵੱਡਾ ਖਬਰ ਇਹ ਹੈ ਕਿ BJP ਦੇ ਜਿਹੜੇ ਪ੍ਰਧਾਨ ਨੇ ਪੰਜਾਬ ਦੇ ਸੁਨੀਲ ਜਾਖੜ, ਉਹਨਾਂ ਨੇ ਇੱਕ ਪੁੱਠਾ ਬਿਆਨ ਦਿੱਤਾ ਔਰ ਫਿਰ ਅੱਗੋਂ ਕਿਸਾਨਾਂ ਨੇ ਵੀ ਰੱਜ ਕੇ ਰੇਲ ਬਣਾਈ ਹੈ। ਪੁੱਠਾ ਬਿਆਨ ਉਹਨਾਂ ਦਾ ਕੀ ਹੈ ਤੇ ਕਿਵੇਂ ਆ, ਸਿੱਧੀ ਸਾਫ਼ ਗੱਲ ਹੈ, ਆਪਾਂ ਕਹਿੰਦੇ ਆ ਪੁੱਠਾ ਬਿਆਨ ਇਹ ਹੈ। BJP ਦੇ ਪ੍ਰਧਾਨ ਸੁਨੀਲ ਜਾਖੜ, ਜਿਹੜੇ ਪਹਿਲਾਂ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰ ਹੋ ਜਾਂਦੇ ਨੇ, ਉਹਨਾਂ ਦਾ ਬਿਆਨ ਆਇਆ ਕਿ ਜਿਹੜੀ MSP guarantee ਕਾਨੂੰਨ ਦੀ ਮੰਗ ਕਿਸਾਨ ਕਰ ਰਹੇ ਨੇ, ਇਹ ਤਾਂ ਪੰਜਾਬ ਦੇ ਕਿਸਾਨਾਂ ਲਈ ਉਂਝ ਹੀ ਗਲਤ ਹੈ, ਨੁਕਸਾਨਦਾਇਕ ਹੈ, ਇਹ ਨਹੀਂ ਹੋਣੀ ਚਾਹੀਦੀ, ਇਹ ਮੰਗ ਗਲਤ ਹੈ ਪੰਜਾਬ ਦੇ ਲਈ, ਪੰਜਾਬ ਦੇ ਕਿਸਾਨਾਂ ਦੇ ਲਈ। ਸੁਨੀਲ ਜਾਖੜ ਨੇ ਬਿਆਨ ਜਦ ਦਿੱਤਾ ਤਾਂ ਫਿਰ ਅੱਗੋਂ ਕਿਸਾਨ ਵੀ ਟੁੱਟ ਕੇ ਪਏ ਨੇ। ਕਿਸਾਨਾਂ ਨੇ ਵੀ ਰੇਲ ਬਣਾਈ ਹੈ ਪੂਰੀ। ਉਹ ਕਹਿੰਦੇ ਜਾਖੜ ਸਾਹਿਬ ਗੱਲਾਂ ਦੋ ਨੇ। ਪਹਿਲੀ ਗੱਲ ਤਾਂ ਉਹ ਕਹਿੰਦੇ ਵੀ ਤੁਹਾਡੀ ਜਿਹੜੀ ਗੱਲ ਤੁਸੀਂ ਅੱਜ ਬੋਲ ਰਹੇ ਹੋ ਨਾ, ਅਸੀਂ ਤੁਹਾਡੀ ਗੱਲ ਦਾ ਕੋਈ ਬਹੁਤਾ ਅਸਰ ਨਹੀਂ ਕਰਦੇ ਕਿਉਂਕਿ ਤੁਹਾਡੀ ਜ਼ੁਬਾਨ ਦਾ ਕੋਈ ਮੁੱਲ ਨਹੀਂ ਹੈ। ਕਿਸਾਨ ਆਗੂ, ਕਈ ਸਾਰੇ ਕਿਸਾਨ ਆਗੂਆਂ ਨੇ ਜਵਾਬ ਦਿੱਤਾ, ਬੀਜੇਪੀ ਦੇ ਆਗੂ ਜਿਹੜਾ ਸੁਨੀਲ ਜਾਖੜ ਹੈ ਪ੍ਰਧਾਨ ਉਹਦਾ, ਉਹ ਕਹਿੰਦੇ ਤੁਸੀਂ 25-30 ਸਾਲ ਤਾਂ ਬੀਜੇਪੀ ਨੂੰ ਭੰਡਦੇ ਰਹੇ ਤੇ ਕਾਂਗਰਸ ਦੀਆਂ ਤਾਰੀਫਾਂ ਕਰਦੇ ਰਹੇ, ਹੁਣ ਤੁਸੀਂ ਕਾਂਗਰਸ ਨੂੰ ਭੰਡਣ ਲੱਗ ਪਏ ਤੇ ਬੀਜੇਪੀ ਦੀਆਂ ਤਾਰੀਫਾਂ ਕਰਨ ਲੱਗ ਪਏ, ਤੁਹਾਡੀ ਜ਼ਬਾਨ ਕੀ ਹੈ, ਤੁਹਾਡੀ ਜ਼ਬਾਨ ਦਾ ਮੁੱਲ ਕੀ ਹੈ? ਪਹਿਲੀ ਗੱਲ। ਦੂਜੀ ਗੱਲ ਉਹ ਕਹਿੰਦੇ ਤੁਸੀਂ ਕਹਿੰਦੇ ਹੋ ਕਿ MSP guarantee ਕਾਨੂੰਨ ਪੰਜਾਬ ਲਈ ਫਾਇਦੇਮੰਦ ਨਹੀਂ ਹੈ। ਉਹਨਾਂ ਨੇ ਨਾਲੇ ਤਾਂ ਕਿਸਾਨ ਆਗੂਆਂ ਨੇ ਦੱਸੇ ਫਾਇਦੇ ਤੇ MSP ਨਾ ਮਿਲਣ ਕਰਕੇ ਜਿਹੜਾ ਕਿਸਾਨਾਂ ਦਾ ਤੇ ਨਾਲ ਮਜ਼ਦੂਰਾਂ ਦਾ ਤੇ ਨਾਲ ਜਿਹੜਾ ਸ਼ਹਿਰੀ ਤਬਕਾ ਉਹਦਾ ਜਿਹੜਾ ਨੁਕਸਾਨ ਹੋ ਰਿਹਾ, ਉਹਨਾਂ ਨੇ ਉਹ ਦੁਬਾਰਾ ਫੇਰ ਦੱਸਿਆ। ਤੇ ਨਾਲੇ ਉਹਨਾਂ ਨੇ ਇਹ ਜਿਹੜਾ ਬੀਜੇਪੀ ਦਾ ਪ੍ਰਧਾਨ ਸਾਹਿਬ ਹੈ ਜਾਖੜ ਸਾਹਿਬ, ਇਹਨਾਂ ਬਾਰੇ ਆਖਿਆ ਵੀ ਜਾਖੜ ਸਾਹਿਬ ਗੱਲਾਂ ਇੱਥੇ ਵੀ ਦੋ ਨੇ, ਜਾਂ ਤੇ ਤੁਹਾਨੂੰ ਸਮਝ ਹੈ ਨਹੀਂ ਤੇ ਤੁਸੀਂ ਐਵੇਂ ਹੀ ਆਪਣੇ ਆਪ ਨੂੰ ਮੰਨੀ ਬੈਠੇ ਹੋ ਕਿ ਤੁਹਾਨੂੰ ਬੜੀ ਸਮਝ ਹੈ ਚੀਜ਼ਾਂ ਦੀ, ਤੁਹਾਨੂੰ ਪਤਾ ਹੀ ਹੈ ਨਹੀਂ ਕਿ ਜਿਹੜੀ ਪੀਜ਼ੈਂਟਰੀ ਇਕਨੋਮੀ ਆ, ਜਿਹੜੀ ਕਿਸਾਨੀ ਆਰਥਿਕਤਾ ਹੈ, ਇਹ ਕੀ ਹੈ ਤੇ ਇਹ ਕਿਵੇਂ ਚੱਲਣੀ ਹੈ ਤੇ ਇਹਦਾ MSP guarantee ਕਾਨੂੰਨ ਨਾ ਹੋਣ ਕਰਕੇ ਨੁਕਸਾਨ ਕੀ ਹੋ ਰਿਹਾ, ਤੇ ਜਾਂ ਤੁਸੀਂ ਜਾਣ ਕੇ ਕਰ ਰਹੇ ਹੋ, ਮਤਲਬ ਤੁਹਾਨੂੰ ਪਤਾ ਹੈ ਪਰ ਤੁਸੀਂ ਜਾਣ ਬੁੱਝ ਕੇ, ਯਾਨੀ ਕਿ ਪੁੱਜ ਕੇ, ਮਤਲਬ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿਸਾਨਾਂ ਨੂੰ। ਔਰ ਜਿਸ ਤਰੀਕੇ ਨਾਲ ਬੀਜੇਪੀ ਕਰਦੀ ਹੈ ਕਿ ਭੰਬਲ ਭੂਸਾ ਕ੍ਰੀਏਟ ਕਰੋ, ਖੈਰ ਭੰਬਲ ਭੂਸਾ ਬੀਜੇਪੀ ਕਦੇ ਕ੍ਰੀਏਟ ਕਰ ਨਹੀਂ ਸਕੀ। ਕਿਸਾਨ ਆਗੂ ਕਹਿੰਦੇ ਕਿ ਦਿੱਲੀ ਅੰਦੋਲਨ ਵੇਲੇ ਵੀ ਤੁਸੀਂ ਕਾਂਗਰਸ 'ਚ ਹੁੰਦੇ ਸੀ ਉਦੋਂ ਜਾਖੜ ਸਾਹਿਬ, ਤੇ ਤੁਸੀਂ ਕਹਿੰਦੇ ਸੀ ਵੀ ਤਿੰਨ ਖੇਤੀ ਕਾਨੂੰਨ ਸਹੀ ਨੇ, ਸੌਰੀ ਗਲਤ ਨੇ, ਇਹ ਕਾਲੇ ਨੇ, ਤੇ ਪੂਰੀ ਬੀਜੇਪੀ ਕਹਿੰਦੀ ਸੀ ਵੀ ਇਹ ਤਿੰਨ ਖੇਤੀ ਕਾਨੂੰਨ ਜਿਹੜੇ ਨੇ ਇਹ ਸਹੀ ਨੇ। ਕਿਸਾਨੀ ਲੜੀ, ਤਿੰਨੇ ਖੇਤੀ ਕਾਨੂੰਨ ਵਾਪਸ ਕਰਾਏ, ਮੋਦੀ ਸਾਹਿਬ ਨੇ ਮਾਫੀ ਮੰਗੀ। ਔਰ ਅੱਜ ਕਿਸਾਨ ਆਗੂ ਕਹਿੰਦੇ ਵੀ ਜਾਖੜ ਸਾਹਿਬ ਜੇ ਅੱਜ ਤੁਸੀਂ ਕਿਤੇ ਕਾਂਗਰਸ 'ਚ ਹੁੰਦੇ, ਤੁਸੀਂ ਕਾਂਗਰਸ 'ਚ ਤਾਂ ਹੋਣਾ ਸੀ ਜੇ ਉੱਤੇ ਥੱਲੇ ਕਿਤੇ ਕਾਂਗਰਸ ਦੀ ਸਰਕਾਰ ਹੁੰਦੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਮਲਾਈਦਾਰ ਅਹੁਦੇ ਚਾਹੀਦੇ ਨੇ, ਹੋਰ ਤੁਹਾਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਚੀਜ਼ ਨਾਲ। ਜੇ ਪੰਜਾਬ 'ਚ ਕਾਂਗਰਸ ਦੀ ਸਰਕਾਰ ਹੁੰਦੀ ਤੁਸੀਂ ਤਾਂ ਵੀ ਕਾਂਗਰਸ 'ਚ ਹੋਣਾ ਸੀ, ਜੇ ਸੈਂਟਰ 'ਚ ਕਾਂਗਰਸ ਦੀ ਸਰਕਾਰ ਹੁੰਦੀ ਜਾਖੜ ਸਾਹਿਬ ਤੁਸੀਂ ਤਾਂ ਵੀ ਕਾਂਗਰਸ 'ਚ ਹੋਣਾ ਸੀ, ਇਹ ਗੱਲ ਪੱਕੀ ਹੈ। ਹੁਣ ਹੈ ਨਹੀਂ ਕਿਤੇ, ਤੁਹਾਨੂੰ ਲੱਗਾ ਇਹਨਾਂ ਦੇ ਪੱਲੇ ਉੱਤੇ ਥੱਲੇ ਇਸ ਟਾਈਮ ਹੈ ਕੁਝ ਨਹੀਂ, ਬੀਜੇਪੀ ਦੇ ਪੱਲੇ ਹੈਗਾ, ਤੁਸੀਂ ਟਪੂਸੀ ਮਾਰ ਕੇ ਉਧਰ ਚਲੇ ਗਏ। ਔਰ ਜੇ ਤੁਸੀਂ ਕਾਂਗਰਸ 'ਚ ਹੁੰਦੇ ਤਾਂ ਤੁਸੀਂ ਅੱਜ ਕਹਿਣਾ ਸੀ MSP guarantee ਕਾਨੂੰਨ ਚਾਹੀਦਾ, ਜਿਵੇਂ ਸਾਰੀ ਕਾਂਗਰਸ ਕਹਿ ਰਹੀ ਹੈ, ਸਾਰੀ ਕਾਂਗਰਸ ਦੇ ਲੀਡਰ ਕਹਿ ਰਹੇ ਨੇ। ਹੁਣ ਤੁਸੀਂ ਉਧਰ ਚਲੇ ਗਏ ਬੀਜੇਪੀ 'ਚ, ਤੁਸੀਂ ਕਹਿ ਰਹੇ ਹੋ ਗਲਤ ਹੈ ਕਿਸਾਨਾਂ ਦੀਆਂ ਮੰਗਾਂ। ਬਿੱਟੂ ਚਲਾ ਗਿਆ ਉਧਰ, ਬਿੱਟੂ ਤੁਹਾਡੇ ਵਾਲੀ ਬੋਲੀ ਬੋਲ ਰਿਹਾ।
ਕਿਸਾਨ ਆਗੂਆਂ ਨੇ ਤੇ ਇਹ ਵੀ ਕਿਹਾ ਵੀ ਤੁਸੀਂ ਹੁਣ ਬੀਜੇਪੀ ਦੀ ਪੰਜਾਬ ਦੀ ਕੰਗਣਾ ਰਣੌਤ ਬਣੇ ਹੋਏ ਹੋ। ਔਰ ਇੱਥੋਂ ਤੱਕ ਕਈ ਕਿਸਾਨ ਆਗੂਆਂ ਨੇ ਕਿਹਾ ਕਿ ਬਿੱਟੂ 'ਚ ਤੇ ਤੁਹਾਡੇ 'ਚ ਇੱਕ ਮੁਕਾਬਲਾ ਚੱਲ ਰਿਹਾ, ਕਿਉਂਕਿ ਬੀਜੇਪੀ ਨੇ ਰਵਨੀਤ ਬਿੱਟੂ ਨੂੰ ਦੇਤਾ ਅਹੁਦਾ, ਤੇ ਦਿੱਤਾ ਤਾਂ ਕਿਉਂਕਿ ਉਹ ਕਿਸਾਨਾਂ ਤੇ ਆਮ ਲੋਕਾਂ ਦੇ ਖਿਲਾਫ ਬੋਲਦਾ ਸੀ, ਤੇ ਬੀਜੇਪੀ ਨੂੰ ਉਹਨੇ ਇੰਜ ਸਾਬਤ ਕੀਤਾ ਕਿ ਮੈਂ ਤੁਹਾਡਾ ਬਿਲਕੁਲ ਧੂਤੂ ਆ, ਜਿਵੇਂ ਚਾਹੋਗੇ ਉਵੇਂ ਬੋਲਾਂਗਾ। ਤੇ ਕੁਝ ਲੋਕ ਕੱਲ੍ਹ ਇਹ ਕਹਿੰਦੇ ਨਜ਼ਰ ਆਏ ਕਿਸਾਨ ਆਗੂ ਵੀ ਜਾਖੜ ਸਾਹਿਬ ਵੀ ਬੀਜੇਪੀ ਦੇ ਬਿਨਾਂ ਸੋਚੇ ਵਾਲੇ ਧੂਤੂ ਜਿਹੜੇ ਆ ਉਹ ਬਣ ਰਹੇ ਆ, ਤੇ ਮਤਲਬ ਜੋ ਉਹਨਾਂ ਨੂੰ ਐ ਲੱਗਦਾ ਬੀਜੇਪੀ ਚਾਹੁੰਦੀ ਆ ਉਹ ਕੁਝ ਬੋਲੋ, ਖਰੇ ਵੱਡੇ ਅਹੁਦੇ ਮਿਲਣ, ਕੋਈ ਮੰਤਰਾਲਾ ਦੇ ਦੇਣ ਕਿਤੇ, ਜਿਵੇਂ ਬਿੱਟੂ ਨੂੰ ਦੇਤਾ। ਅਸਲ 'ਚ ਸਾਰੀ ਦੌੜ ਇੱਥੇ ਫਸੀ ਹੈ। ਹੁਣ ਜਾਖੜ ਸਾਹਿਬ ਕੋਲ ਇਹਨਾਂ ਗੱਲਾਂ ਦਾ ਕੀ ਜਵਾਬ ਹੈ ਜਿਹੜੀਆਂ ਕਿਸਾਨ ਆਗੂਆਂ ਨੇ ਕਹੀਆਂ? ਕਿਸਾਨ ਆਗੂਆਂ ਨੇ ਵੀ ਕਹੀਆਂ ਤੇ ਮੈਂ ਵੀ ਵਿੱਚੇ ਆਪਦੀਆਂ ਕਹੀਆਂ। ਤਾਂ ਸਿੱਧੀ ਗੱਲ ਇਹ ਆ ਕਿ ਜਾਖੜ ਸਾਹਿਬ ਜਿਹੜੇ ਨੇ, ਮੈਨੂੰ ਤਾਂ ਆਪ ਉਹਨਾਂ ਦੀ ਕਿਸੇ ਗੱਲ ਤੇ, ਜਿਹੜਾ ਵੀ ਲੀਡਰ ਮਤਲਬ ਇਦਾਂ ਰਾਤੋਂ ਰਾਤ ਬਦਲ ਜਾਂਦਾ, ਜਿਵੇਂ ਉਹ ਕਾਂਗਰਸ ਚੋਂ ਟਪੂਸੀ ਬੀਜੇਪੀ ਚ ਮਾਰ ਗਏ, ਇਹੋ ਜਿਹੇ ਬੰਦਿਆਂ ਦੀ ਕਿਸੇ ਗੱਲ ਦਾ ਅਸਰ ਕਰਨ ਦਾ ਕੋਈ ਮਤਲਬ ਨਹੀਂ। ਇਹਨਾਂ ਨੂੰ ਖੁਦ ਨੂੰ ਪਤਾ ਕਿ ਇਹਨਾਂ ਦਾ ਕੋਈ ਸਟੈਂਡ ਨਹੀਂ, ਇਹਨਾਂ ਦੀ ਕੋਈ ਜ਼ੁਬਾਨ ਨਹੀਂ, ਇਹਨਾਂ ਦਾ ਕੋਈ ਕਿਤੇ ਮਤਲਬ ਕਿਹਾ ਨਹੀਂ ਜਾ ਸਕਦਾ ਕਿ ਇਹ ਆ ਇਹਨਾਂ ਦਾ ਵਿਚਾਰ ਆ, ਕਿਉਂਕਿ ਮਿੰਟੋ ਮਿੰਟੀ ਬਦਲ ਜਾਂਦੇ ਨੇ। ਅਗਲੀ ਗੱਲ, ਵੱਡੀ ਖਬਰ ਇਹ ਹੈ ਕਿ ਜਿਹੜੇ ਬਾਗੀ ਅਕਾਲੀ ਨੇ ਉਹਨਾਂ ਨੇ ਫਿਰ ਵੱਡੇ ਦੋਸ਼ ਅਕਾਲੀ ਦਲ ਤੇ ਸੁਖਬੀਰ ਬਾਦਲ ਦੇ ਉੱਪਰ ਠੋਕੇ ਨੇ। ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਵਡਾਲਾ ਤੇ ਬੀਬੀ ਜਗੀਰ ਕੌਰ ਤਿੰਨੇ ਫਿਰ ਅਲੱਗ-ਅਲੱਗ ਮੀਡੀਆ ਦੇ ਸਾਹਮਣੇ ਆਏ ਨੇ ਤੇ ਕੱਲ ਉਹਨਾਂ ਨੇ ਕਿਹਾ, ਪ੍ਰੇਮ ਸਿੰਘ ਚੰਦੂਮਾਜਰਾ ਕਹਿੰਦਾ ਕਿ ਪੰਥ ਨੂੰ ਗੁੰਮਰਾਹ ਕਰ ਰਿਹਾ ਅਕਾਲੀ ਦਲ। ਗੁਰਪ੍ਰਤਾਪ ਵਡਾਲਾ ਨੇ ਵੀ ਕਿਹਾ ਕਿ ਅਕਾਲੀ ਦਲ ਜਿਹੜਾ ਉਹ ਅਕਾਲ ਤਖਤ ਦੀ ਉਲੰਘਣਾ ਕਰ ਰਿਹਾ ਹੈ। ਬੀਬੀ ਜਗੀਰ ਕੌਰ ਨੇ ਵੀ ਕਿਹਾ ਕਿ ਅਕਾਲੀ ਦਲ ਜਿਹੜਾ ਇਸ ਵਕਤ ਭਗੌੜਾ ਹੋ ਰਿਹਾ। ਅਕਾਲ ਤਖਤ ਸਾਹਿਬ ਨੇ ਇੱਕ 7 ਮੈਂਬਰੀ ਕਮੇਟੀ ਬਣਾਈ ਸੀ ਜਿਸ ਦਿਨ 2 ਦਸੰਬਰ ਨੂੰ ਸੁਖਬੀਰ ਬਾਦਲ ਨੂੰ ਸਜ਼ਾ ਲਾਈ ਗਈ ਸੀ, ਤੇ ਉਦੋਂ ਇਹ ਕਿਹਾ ਗਿਆ ਸੀ ਵੀ ਇਹ ਕਮੇਟੀ ਜਦੋਂ ਤੱਕ ਨਵਾਂ ਪ੍ਰਧਾਨ ਨਹੀਂ ਬਣ ਜਾਂਦਾ ਉਦੋਂ ਤੱਕ ਕੰਮ ਕਰੇਗੀ। ਪਰ ਅਕਾਲੀ ਦਲ ਨੇ ਦੋਸ਼ ਹੈ ਕਿ ਉਹ 7 ਮੈਂਬਰੀ ਕਮੇਟੀ ਨੂੰ ਗੌਲਣਾ ਮੰਨਣਾ ਛੱਡ ਦਿੱਤਾ ਹੈ ਤੇ ਆਪਣੀਆਂ ਮਰਜ਼ੀਆਂ ਕਰਨ ਲੱਗੀ ਹੈ। ਤਾਂ ਇਸ ਕਰਕੇ ਜੇ ਅਕਾਲ ਤਖਤ ਸਾਹਿਬ ਨੇ ਇਹਦੇ ਉੱਪਰ ਟਿੱਪਣੀ ਵੀ ਕੀਤੀ ਹੈ। ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦਾ ਇਹ ਹੁਕਮ ਸੀ ਕਿ ਜਲਦੀ ਤੋਂ ਜਲਦੀ 3 ਦਿਨ ਹੀ ਦਿੱਤੇ ਸੀ ਕਿ 3 ਦਿਨ ਦੇ ਵਿੱਚ ਵਿੱਚ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਇਹਨਾਂ ਦੇ ਅਸਤੀਫੇ ਮਨਜ਼ੂਰ ਕਰੇ ਜਾਣ ਜਿਨ੍ਹਾਂ ਨੇ ਦਿੱਤੇ ਨੇ, ਜਿਨ੍ਹਾਂ 'ਚ ਸੁਖਬੀਰ ਬਾਦਲ ਵੀ ਸੀ।
ਤੇ ਅਸਤੀਫੇ ਮਨਜ਼ੂਰ ਕਰਕੇ ਫਿਰ ਨਵਾਂ ਪ੍ਰਧਾਨ ਅਕਾਲੀ ਦਲ ਦਾ ਜਿਹੜਾ ਨਿਯੁਕਤ ਕੀਤਾ ਜਾਏ। ਅਕਾਲੀ ਦਲ ਇਹਦੇ ਤੋਂ ਆਨਾਕਾਨੀ ਕਰ ਰਿਹਾ ਸੀ। ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਾਹਮਣੇ ਆਉਣਾ ਪਿਆ। ਉਹਨਾਂ ਨੇ ਇਹ ਗੱਲ ਆਖੀ ਵੀ ਅਕਾਲੀ ਦਲ ਇੰਜ ਕਿਉਂ ਕਰ ਰਿਹਾ, ਅਕਾਲੀ ਦਲ ਆਨਾਕਾਨੀ ਕਰ ਰਿਹਾ, ਅਕਾਲੀ ਦਲ ਨੂੰ ਤੁਰੰਤ ਮੰਨਣਾ ਚਾਹੀਦਾ। ਹੁਣ ਅਕਾਲੀ ਦਲ ਲੱਖ ਕਹੀ ਜਾਵੇ ਇਹ ਹੈ ਉਹ ਹੈ ਫਲਾਣ ਹੈ ਢਿਮਕਾ ਹੈ, ਪਰ ਅੰਦਰੂਨੀ ਜਿਹੜੀਆਂ ਗਿਣਤੀਆਂ ਮਿੰਤੀਆਂ ਨੇ ਉਹਨਾਂ ਕਰਕੇ ਅਕਾਲੀ ਦਲ ਜਿਹੜਾ ਉਹ ਬਹੁਤ ਕੁਝ ਕਰ ਰਿਹਾ। ਉੱਤੋਂ ਉੱਤੋਂ ਕਹੀ ਜਾਣਾ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅੰਦਰ ਆ, ਅਸੀਂ ਅਕਾਲ ਤਖਤ ਸਾਹਿਬ ਤੋਂ ਬਾਹਰ ਥੋੜੇ ਹੈਗੇ ਆ, ਪਰ ਅੰਦਰੋਂ ਕਰਨੀਆਂ ਮਰਜ਼ੀਆਂ। ਇਹ ਜਿਹੜੀ ਸਥਿਤੀ ਹੈ ਪੂਰੇ ਪੰਜਾਬ ਨੇ ਵੇਖੀ ਹੈ, ਲਗਾਤਾਰ ਵੇਖੀ ਹੈ, ਚੱਲਦੀ ਹੈ। ਔਰ ਦੂਜੇ ਪਾਸੇ ਹੁਣ ਫਿਰ ਜਦ ਇਹ ਮੁੱਦਾ ਉੱਠਿਆ ਤਾਂ ਅਕਾਲੀ ਦਲ ਅਤੇ ਸੁਖਬੀਰ ਬਾਦਲ ਦੇ ਉੱਪਰ ਵੱਡੇ ਦੋਸ਼ ਲੱਗੇ ਨੇ। ਤੁਸੀਂ ਕੀ ਕਹੋਗੇ, ਆਪਣਾ ਕਮੈਂਟ ਲਿਖਿਓ। ਹੁਣ ਇੱਕ ਵੱਡੀ ਖਬਰ ਇਹ ਆ ਰਹੀ ਹੈ ਕਿ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ ਸੀਗਾ ਮੋਹਾਲੀ ਚੰਡੀਗੜ੍ਹ, ਤੁਸੀਂ ਜਾਣਦੇ ਹੋ ਚੰਡੀਗੜ੍ਹ ਦੇ ਵਿੱਚ ਇਹ ਮੋਰਚਾ ਕਾਫੀ ਟਾਈਮ ਤੋਂ ਲੱਗਾ ਹੈ, ਜਿਹੜਾ ਕਿ ਜਿਹੜੇ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਜੋ ਅਦਾਲਤਾਂ ਨੇ ਕੀਤੀਆਂ ਸੀਗੀਆਂ, ਉਹਨਾਂ ਨੂੰ ਫਿਰ ਵੀ ਛੱਡਿਆ ਨਹੀਂ ਜਾ ਰਿਹਾ, ਉਹਨਾਂ ਨੂੰ ਫਿਰ ਵੀ ਜੇਲ੍ਹਾਂ 'ਚ ਹੀ ਬੰਦ ਰੱਖਿਆ ਹੋਇਆ, ਤੇ ਉਹਨਾਂ ਦੀ ਰਿਹਾਈ ਦੇ ਲਈ ਇੱਕ ਮੋਰਚਾ ਲੱਗਾ ਹੋਇਆ ਜਿਹਦਾ ਨਾਂ ਹੈ ਕੌਮੀ ਇਨਸਾਫ ਮੋਰਚਾ। ਉਹਦੀਆਂ ਮੰਗਾਂ ਤੇ ਗੌਰ ਤਾਂ ਕੀ ਕਰਨਾ ਸੀ, ਉਲਟਾ ਕੱਲ ਉਹਦੇ ਆਗੂਆਂ ਤੇ ਪਰਚੇ ਠੋਕ ਦਿੱਤੇ ਗਏ ਨੇ, FIR ਕਰ ਦਿੱਤੀਆਂ ਗਈਆਂ ਨੇ। ਔਰ ਇਹਦੇ ਉੱਪਰ ਬਹੁਤ ਵੱਡੇ ਸਵਾਲ ਉੱਠੇ ਨੇ ਕਿ ਆਖਰ ਕਿਉਂ, ਉਹਨਾਂ ਨੇ ਕੀ ਗੁਨਾਹ ਕੀਤਾ? ਉਹ ਤਾਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਪਹਿਲਾਂ ਤੁਸੀਂ ਜੇਲ੍ਹਾਂ 'ਚ ਤੁੰਨੇ ਨੇ, ਉਹਨਾਂ ਦੀ ਰਿਹਾਈ ਦੀ ਗੱਲ ਕਰ ਰਹੇ ਨੇ ਤੇ ਤੁਸੀਂ ਉਹਨਾਂ ਤੇ ਹੀ ਪਰਚੇ ਦਰਜ ਕਰ ਦਿੱਤੇ ਨੇ। ਮਤਲਬ ਕੀ ਹੈ? ਉਲਟਾ ਰਿਐਕਸ਼ਨ। ਮਤਲਬ ਕੀ ਹੈ? ਸਰਕਾਰ ਕੀ ਕਹਿਣਾ ਚਾਹੁੰਦੀ ਆ, ਕੀ ਪ੍ਰਭਾਵ ਦੇਣਾ ਚਾਹੁੰਦੀ ਆ? ਬਾਅਦ ਚ ਭਗਵੰਤ ਮਾਨ ਸਾਹਿਬ ਨੇ ਬਹੁਤ ਵਾਰ ਕਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਹੁਣ ਪਤਾ ਲੱਗਾ। ਪਰ ਇਹ ਗੱਲ ਠੀਕ ਨਹੀਂ ਹੁੰਦੀ, ਕਿਉਂਕਿ ਜਿਹੜਾ ਗ੍ਰਹਿ ਮੰਤਰੀ ਹੁੰਦਾ ਨਾ, ਜਦੋਂ ਪੁਲਿਸ ਨੇ ਇਸ ਪੱਧਰ ਦਾ ਕੋਈ ਕਦਮ ਚੁੱਕਣਾ ਹੋਵੇ ਤਾਂ ਮੁੱਖ ਮੰਤਰੀ ਆਮ ਤੌਰ ਤੇ ਗ੍ਰਹਿ ਮੰਤਰੀ ਦਾ ਮੰਤਰਾਲਾ ਆਪਣੇ ਕੋਲ ਰੱਖਦਾ। ਭਗਵੰਤ ਮਾਨ ਸਾਹਿਬ ਕੋਲ ਵੀ ਪੰਜਾਬ ਦੇ ਗ੍ਰਹਿ ਮੰਤਰਾਲੇ ਦਾ ਚਾਰਜ ਹੈ, ਮਤਲਬ ਪੰਜਾਬ ਦੇ ਗ੍ਰਹਿ ਮੰਤਰੀ ਭਗਵੰਤ ਮਾਨ ਹਨ। ਤਾਂ ਫਿਰ ਪੁਲਿਸ ਕਦੇ ਇੰਜ ਨਹੀਂ ਕਰ ਸਕਦੀ ਹੁੰਦੀ ਕਿ ਗ੍ਰਹਿ ਮੰਤਰੀ ਤੇ ਗ੍ਰਹਿ ਮੰਤਰਾਲੇ ਨੂੰ ਪਤਾ ਹੀ ਨਾ ਹੋਵੇ ਤੇ ਆਪਣੇ ਆਪ ਐਡੇ ਵੱਡੇ ਕਦਮ। ਨਾ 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 ਨਾ, ਇਹ ਪੁਲਿਸ ਦੇ ਅਫਸਰਾਂ ਦੀ ਹਿੰਮਤ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਚੁੱਕ ਕੇ ਇੱਥੋਂ ਉੱਥੇ ਇੱਕ ਮਿੰਟ ਲੱਗਣਾ ਮਾਰਨਾ ਉਹਨਾਂ ਨੇ। ਤੇ ਸਰਕਾਰ ਤਾਂ ਕੁਝ ਵੀ, ਮੁੱਖ ਮੰਤਰੀ ਹੈ, ਗ੍ਰਹਿ ਮੰਤਰੀ, ਉਹ ਕੋਈ ਵੀ ਜਿਹੜਾ ਫੈਸਲਾ ਲੈ ਸਕਦਾ, ਤਾਂ ਸਲਾਹ ਕਰਕੇ ਕੀਤਾ ਜਾਂਦਾ। ਤਾਂ ਹੁਣ ਪੰਜਾਬ ਸਰਕਾਰ ਤੋਂ ਜੇ ਪੁੱਛਿਆ ਜਾਵੇ ਵੀ ਇਹ ਪਰਚੇ ਕਿਉਂ ਕੀਤੇ ਗਏ ਨੇ, ਤਾਂ ਫਿਰ ਕੀ ਕਹੂਗੀ ਸਰਕਾਰ? ਕੀ ਇਹ ਜਵਾਬ ਹੋਊਗਾ ਵੀ ਚੰਡੀਗੜ੍ਹ ਯੂਟੀ ਹੈ ਤੇ ਯੂਟੀ ਕਰਕੇ ਉੱਥੇ ਫਿਰ ਕੇਂਦਰ ਸਰਕਾਰ ਦਾ ਆਏ ਆ ਤੇ ਜੂੰ ਆ ਤੇ ਫਲਾਣ ਤੇ ਢਿਮਕਾ ਤੇ ਢਿਮਕਾ, ਆਹ ਗੱਲਾਂ ਕਰਨਗੇ? ਨਹੀਂ। ਦੇਖੋ, ਅੱਗੇ ਵੀ ਵੱਡੇ ਸਵਾਲ ਉੱਠੇ ਜਦੋਂ ਡੱਲੇਵਾਲ ਦੇ ਮਰਨ ਵਰਤ ਦੇ ਉੱਪਰ ਤਾਂ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਵੀ ਕੇਂਦਰ ਸਰਕਾਰ ਸਾਨੂੰ ਕਹਿੰਦੀ ਆ ਚੁੱਕੋ ਤੇ ਅਸੀਂ ਚੁੱਕਣਾ ਨਹੀਂਗਾ, ਅਸੀਂ ਧੱਕਾ ਕਰਨਾ ਨਹੀਂਗਾ। ਤੇ ਦੂਜੇ ਪਾਸੇ ਜਿਹੜੇ ਬੇਰੁਜ਼ਗਾਰ ਤੇ ਤੰਗੀਆਂ ਦੇ ਮਾਰੇ ਕੰਪਿਊਟਰ ਟੀਚਰ ਤੇ ਹੋਰ ਟੀਚਰ ਭਗਵੰਤ ਮਾਨ ਦੀ ਕੋਠੀ ਅੱਗੇ ਮਰਨ ਵਰਤ ਤੇ ਬੈਠੇ ਸੀ, ਉਹਨਾਂ ਨੂੰ ਲੈ ਕੇ ਰਾਤੋਂ ਰਾਤ ਚੱਕ ਕੇ, ਉਦੋਂ ਵੀ ਸਵਾਲ ਉੱਠੇ ਵੀ ਮਾਨ ਸਾਹਿਬ ਆਹ ਕੀ ਹੈ?
ਇਹ ਤੁਹਾਡੀ ਕਿਹੜੀ ਗੱਲ ਠੀਕ ਮੰਨੀਏ? ਤੁਸੀਂ ਤਾਂ ਕਹਿੰਦੇ ਹੋ ਮਰਨ ਵਰਤ ਤੇ ਜਿਹੜਾ ਬੈਠਾ ਇਹਨੂੰ ਚੱਕਣਾ ਨਹੀਂ। ਕੀ ਡੱਲੇਵਾਲ ਨੂੰ ਇਸ ਕਰਕੇ ਨਹੀਂ ਚੱਕਣਾ ਵੀ ਦਿੱਲੀ 'ਚ ਵੋਟਾਂ ਨੇ, ਤੇ ਜੇ ਉਹਨੂੰ ਚੱਕਿਆ ਤਾਂ ਫਿਰ ਵੋਟਾਂ ਕਾਫੀ ਖਰਾਬ ਹੋ ਸਕਦੀਆਂ ਨੇ ਤੇ ਰੌਲਾ ਵੱਡਾ ਪੈ ਸਕਦਾ ਹੈ? ਕੀ ਡੱਲੇਵਾਲ ਨੂੰ ਇਸ ਕਰਕੇ ਨਹੀਂ ਚੱਕ ਰਹੇ ਤੁਸੀਂ ਵੀ ਉੱਥੇ ਕਿਸਾਨਾਂ ਦਾ ਵੱਡਾ ਘੇਰਾ ਤੇ ਅਗਲਿਆਂ ਨੇ ਚੱਕਣ ਨਹੀਂ ਦੇਣਾ ਤੇ ਬਹੁਤ ਵੱਡੀ ਟੱਕਰ ਹੋ ਸਕਦੀ ਹੈ, ਮਜਬੂਰੀ ਮਾਰੇ ਨਹੀਂ ਚੱਕ ਰਹੇ? ਤੇ ਜੇ ਤੁਹਾਡੀ ਸੋਚ ਹੈ ਵੀ ਇਹ ਚੱਕਣਾ ਨਹੀਂ ਚਾਹੀਦਾ, ਤੇ ਫਿਰ ਕੰਪਿਊਟਰ ਟੀਚਰ ਕਿਉਂ ਚੱਕਿਆ? ਇਹ ਸਵਾਲ ਵੀ ਉੱਠੇ ਨੇ ਪਹਿਲਾਂ। ਆਮ ਆਦਮੀ ਪਾਰਟੀ ਜਿਹੜੀ ਆ, ਉਹ ਬਦਲਾਅ ਤੇ ਇਨਕਲਾਬ ਦੇ ਨਾਂ ਤੇ ਪੰਜਾਬ 'ਚ ਆਈ ਸੀ, ਸਭ ਨੇ ਸਪੋਰਟ ਕੀਤੀ ਸੀ, ਬੜੀਆਂ ਉਮੀਦਾਂ ਸੀਗੀਆਂ, ਲੱਗਦਾ ਸੀ ਕਿ ਆਮ ਆਦਮੀ ਪਾਰਟੀ ਵਾਕਿਆ ਹੀ ਦੂਜਿਆਂ ਨਾਲੋਂ ਕਿਤੇ ਵੱਖਰਾ ਸਾਰਾ ਕੁਝ ਕਰ ਸਕਦੀ। ਬਹੁਤ ਸਾਰੇ ਲੋਕਾਂ ਨੂੰ ਇੰਜ ਲੱਗਣਾ ਸ਼ੁਰੂ ਹੋ ਗਿਆ ਸੀ। ਪਰ ਆਮ ਆਦਮੀ ਪਾਰਟੀ ਨੇ ਕੀ ਕੀਤਾ? ਭਗਵੰਤ ਮਾਨ ਸਾਹਿਬ ਹੋਰੀ ਆਏ ਔਰ ਬਦਲਾਅ, ਇਨਕਲਾਬ, ਬੇਰੁਜ਼ਗਾਰੀ ਖਤਮ, ਨਸ਼ੇ ਖਤਮ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ, ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤੇ, ਬੜਾ ਕੁਝ ਦੇਣਾ ਸੀ। ਕਿੱਧਰ ਗਿਆ? ਨਸ਼ੇ ਤਾਂ ਅਜੇ ਵੀ ਖਤਮ ਨਹੀਂ ਹੋਏ। ਤੁਸੀਂ ਦੇਖੋ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਕਿੰਨਾ ਵੱਡਾ ਕਾਂਡ ਵਾਪਰਿਆ। ਗਰੀਬ ਕਹਿ ਰਹੇ ਨੇ ਕਿ ਅਸੀਂ ਨਸ਼ੇ ਦਾ ਵਿਰੋਧ ਕੀਤਾ ਤੇ ਸਾਡੇ ਘਰ ਹੀ ਸਾੜ ਤੇ ਜਿਹੜਾ ਨਸ਼ਾ ਵੇਚਦਾ ਉਹਨੇ। ਹੁਣ ਇਹ ਕੋਈ ਛੋਟੀ ਗੱਲ ਨਹੀਂ ਹੈ ਮਿੱਤਰੋ, ਇਹ ਬਹੁਤ ਵੱਡੀ ਗੱਲ ਹੈ। ਔਰ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਸਰਕਾਰ ਕਿੱਥੇ ਸੁੱਤੀ ਹੈ, ਸਵਾਲ ਇਹ ਹੈ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਬਹੁਤ।